ਜਦੋਂ ਸਮਾਂ ਹੋਵੇ, ਮਹਾਰਾਜ ਕਹਿੰਦੇ ਬੰਦੇ ਉੱਠ ਕੇ ਚਲੇ ਜਾਣ, ਬਾਅਦ ਵਿੱਚ ਗੱਲ ਕਰੋ, ਉਸ ਗੱਲ ਦਾ ਮੁੱਲ ਕੀ ਹੈ? ਮਹਾਰਾਜ ਜਦੋਂ ਜੋ ਲੋੜ ਸਮਝੀ ਉਹਦੇ ਮੁਤਾਬਕ ਮੌਕੇ ਤੇ ਸ਼ਬਦ ਉਚਾਰਿਆ ਔਰ ਮੌਕੇ ਤੇ ਅਗਲੇ ਨੂੰ ਸਮਝਾਇਆ। ਜਦੋਂ ਏਮਨਾਬਾਦ ਵੇਖੋ ਮਰਜ਼ਾਦਾ ਨੂੰ ਕਿਦਾਂ ਪਰਪੱਕਤਾ ਦਿੱਤੀ ਮਹਾਰਾਜ ਨੇ। ਭਾਈ ਲਾਲੋ ਜੀ ਦੇ ਘਰ ਬੈਠੇ ਹੋਏ ਆ ਗੁਰੂ ਨਾਨਕ ਦੇਵ ਜੀ। ਦੋ ਤਿੰਨ ਦਿਨ ਜਦੋਂ ਭਾਈ ਲਾਲੋ ਜੀ ਦੇ ਘਰ ਰਹੇ, ਸੰਗਤਾਂ ਆਉਣ ਲੱਗ ਪਈਆਂ। ਮਹਾਰਾਜ ਕਹਿੰਦੇ ਆ, ਮਰਦਾਨਿਆਂ, ਇਹ ਗਰੀਬ ਸਿੱਖ ਆ, ਇਹ ਸਾਰਿਆਂ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦਾ। ਗਰੀਬ ਨਵਾਜ਼ ਜੀ ਕਹਿੰਦੇ ਨੇ, ਇਹਨੇ ਕਿਹਾ ਵਾ ਵੀ ਇੱਕ ਮਹੀਨਾ ਮੇਰੇ ਘਰ ਰਹੋ, ਇੱਕ ਮਹੀਨਾ ਭਾਈ ਲਾਲੋ ਦੇ ਘਰ ਰਵਾਂਗੇ, ਪਰ ਹੁਣ ਤਰੀਕਾ ਇਹ ਅਪਣਾਈਏ, ਦਿਨੇ ਬਾਹਰ ਬੈਠਿਆ ਕਰੀਏ ਜੰਗਲ ਵਾਲੇ ਪਾਸੇ ਨਗਰ ਤੋਂ ਬਾਹਰ, ਸ਼ਾਮਾਂ ਨੂੰ ਭਾਈ ਲਾਲੋ ਜੀ ਦੇ ਘਰ ਆ ਕੇ ਆਰਾਮ ਕਰਿਆ ਕਰਾਂਗੇ। ਸਾਰੀ ਸੰਗਤ ਆਉਂਦੀ ਆ, ਇਹ ਗਰੀਬ ਸਿੱਖ ਸਾਰਿਆਂ ਨੂੰ ਕਿੱਦਾਂ ਪ੍ਰਸ਼ਾਦਾ ਛਕਾਏਗਾ? ਆਖਿਆ ਜੀ ਬਿਲਕੁਲ ਠੀਕ। ਮਹਾਰਾਜ ਬੈਠ ਕੇ ਬਾਹਰ, ਥੋੜੇ ਜਿਹੇ ਸਿੱਖ ਵੀ ਕੋਲ ਨਾਲ ਸਰਦਾ ਵਾਲੇ ਲੋਕ ਦਰਸ਼ਨ ਕਰਨ ਜਿਹੜੇ ਆਉਂਦੇ ਉਹ ਵੀ ਬੈਠੇ। ਤਿੰਨ ਬੰਦੇ ਆਏ ਨੇ। ਉਹਨਾਂ ਬੰਦਿਆਂ ਨੇ ਆ ਕੇ ਸੁਣਾ ਦਿੱਤਾ ਵੀ ਸੰਤ ਜੀ, ਤੁਹਾਨੂੰ ਸਾਡੇ ਮਲਕ ਭਾਗੋ ਜੀ ਨੇ ਬੁਲਾਇਆ ਹੈ, ਨਾਮ ਦੀ ਵਡਿਆਈ ਮੈਂ ਆਪ ਜੀ ਦੇ ਅੱਗੇ ਰੱਖਣ ਲੱਗਾ। ਕਿਉਂ ਭਾਈ ਸਾਹਿਬ ਜੀ ਨੇ ਆਖਿਆ ਕਿ ਜੇ ਇੱਕ ਰੁਲਦੇ ਖੁਰਦੇ ਨੂੰ ਤਖਤ ਦਾ ਮਾਲਕ ਬਣਾ ਦਿੱਤਾ ਗਿਆ ਗੁਰੂ ਨਾਨਕ ਦੇ ਘਰ, ਅੱਜ ਵੀ ਇਦਾਂ ਹੀ ਹੁੰਦਾ, ਰੁਲਦਿਆਂ ਖੁਰਦਿਆਂ ਨੂੰ ਮਹਾਰਾਜ ਪਾਤਸ਼ਾਹੀਆਂ ਦਿੰਦੇ ਨੇ, ਪਰ ਸ਼ਰਤ ਇਹ ਆ ਕੋਈ ਆਪਣਾ ਸਿਰ ਗੁਰੂ ਅੱਗੇ ਭੇਟ ਕਰੇ, ਆਪਣੀ ਮਰਜ਼ੀ ਛੱਡੇ ਤੇ ਗੁਰੂ ਕੀ ਮਰਜ਼ਾਦਾ ਮੰਨਣ ਨੂੰ ਤਿਆਰ ਹੋਵੇ। ਉਹਨਾਂ ਨੇ ਆਖਿਆ ਸੰਤ ਜੀ, ਬਹੁਤ ਵੱਡਾ ਬ੍ਰਹਮ ਭੋਜ ਤਿਆਰ ਹੋਇਆ, ਸਾਰਿਆਂ ਨੇ ਆ ਕੇ ਛਕ ਲਿਆ, ਪਤਾ ਲੱਗਾ ਇੱਥੇ ਕੋਈ ਬਾਹਰ ਅਤੀਤ ਬੈਠੇ ਨੇ, ਤੁਸੀਂ ਆਏ ਨਹੀਂ। ਮਹਾਰਾਜ ਨੇ ਆਖਿਆ ਮੈਨੂੰ ਤੁਹਾਡੇ ਮਲਕ ਦੇ ਪ੍ਰਸ਼ਾਦਿਆਂ ਦਾ ਕੋਈ ਮਤਲਬ ਨਹੀਂ, ਬੈਠੇ ਹੋਏ ਆਨੰਦ ਲੈ ਰਹੇ ਆ, ਜਾਓ ਤੁਸੀਂ ਆਪਣਾ ਕੰਮ ਕਰੋ। ਮੋੜ ਦਿੱਤਾ। ਉਹ ਇੱਕ ਤਰੀਕਾ ਸੀ ਗੁਰੂ ਨਾਨਕ ਦੇਵ ਜੀ ਦਾ ਕਿ ਗੱਲ ਉਦੋਂ ਮਹਾਰਾਜ ਅਸਲ ਸ਼ੁਰੂ ਕਰਦੇ ਸੀ ਜਦੋਂ ਬਹੁਤ ਜ਼ਿਆਦਾ ਦੁਨੀਆ ਇਕੱਠੀ ਹੋ ਜੇ, ਕਿ ਇੱਕ ਨਾਲ ਗੱਲ ਕਰੋ ਪਹੁੰਚ ਸਾਰਿਆਂ ਤੱਕ ਹੀ ਜਾਵੇ। ਜਦੋਂ ਜਾ ਕੇ ਉਹਨਾਂ ਮਲਕ ਭਾਗੋ ਨੂੰ ਆਖਿਆ ਵੀ ਉਹ ਕੋਈ ਬੇਪਰਵਾਹ ਸਾਧੂ ਬੈਠਾ ਹੋਇਆ, ਉਹ ਨਹੀਂ ਮੰਨਦਾ। ਉਹਨਾਂ ਫੇਰ ਸੁਨਾ ਘੱਲਿਆ ਵੀ ਜਾਓ ਉਹਨਾਂ ਨੂੰ ਆਖੋ ਸਾਰੇ ਆ ਗਏ ਆ, ਤੁਸੀਂ ਵੀ ਆ ਕੇ ਛਕੋ, ਮੈਂ ਤੇ ਬੜਾ ਦਾਨ ਕਰਨਾ ਤੇ ਨਾਲੇ ਆਣ ਕੇ ਦਾਨ ਲੈ ਲਓ। ਉਹਨਾਂ ਨੇ ਆ ਕੇ ਆਖਿਆ ਮਹਾਰਾਜ ਜੀ, ਸੰਤ ਜੀ ਆਓ ਉੱਥੇ ਪਹੁੰਚੋ। ਫਿਰ ਮਲਕ ਜੀ ਨੇ ਸੁਨਾ ਘਲਾਇਆ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਿਨ੍ਹਾਂ ਨੂੰ ਮਲਕ ਦੀਆਂ ਰੋਟੀਆਂ ਦੀ ਭੁੱਖ ਵਾ ਉਹ ਉਹਦੇ ਘਰ ਜਾਵੇ, ਸਾਨੂੰ ਕਿਸੇ ਦੀ ਭੁੱਖ ਨਹੀਂ। ਮਹਾਰਾਜ ਕਹਿੰਦੇ ਨੇ ਬੈਠੇ ਹੋਏ ਆਨੰਦ ਲੈ ਰਹੇ ਆ, ਜਾਓ ਕਹਿ ਦਿਓ ਅਸੀਂ ਨਹੀਂ ਆਉਣਾ। ਜਦੋਂ ਦੋ ਵਾਰੀ ਜਾ ਕੇ ਕਿਹਾ, ਤਿੰਨ ਵਾਰੀ ਕਿਹਾ, ਗੁੱਸੇ ਵਿੱਚ ਕੜਕ ਕੇ ਮਲਕ ਭਾਗੋ ਨੇ ਜਦੋਂ ਆਖਿਆ, ਬੜਾ ਮੇਲਾ ਉਹਦੇ ਘਰ ਲੱਗਾ ਹੋਇਆ ਸੀ, ਗੁੱਸੇ ਵਿੱਚ ਉਹਨੇ ਆਖਿਆ ਕਿਹੜਾ ਓਏ ਇਹੋ ਜਿਹਾ ਸਾਧ ਆ ਗਿਆ ਜਿਹੜਾ ਮੰਨਦਾ ਹੀ ਨਹੀਂ, ਜੇ ਤੇ ਪਿਆਰ ਨਾ ਆਉਂਦਾ ਤੇ ਠੀਕ ਆ, ਨਹੀਂ ਤੇ ਬਾਹੋਂ ਫੜ ਕੇ ਧੱਕੇ ਨਾਲ ਲਿਆਓ ਉਹਨੂੰ, ਆਉਂਦਾ ਕਿਉਂ ਨਹੀਂ ਭਲਾ। ਉਹ ਜਿਹੜੇ ਮਲਕ ਭਾਗੋ ਦੇ ਘਰ ਬੈਠੇ ਸੀ ਸਾਰਿਆਂ ਦੇ ਕੰਨੀ ਆਵਾਜ਼ ਪੈ ਗਈ ਵੀ ਕਿਹੜਾ ਏਦਾਂ ਦਾ ਪੁਰਖ ਆ ਗਿਆ ਵੀ ਜਿਹੜਾ ਮਲਕ ਭਾਗੋ ਦੇ ਸੱਦਿਆ ਨਹੀਂ ਆਉਂਦਾ, ਇਹ ਤੇ ਬੜਾ ਤਗੜਾ ਦਾਨੀ ਆ, ਇਹਨੇ ਤੇ ਬੜਾ ਕੁਝ ਦੇਣਾ ਹੈ।
ਜਦੋਂ ਸਾਰੇ ਰੌਲਾ ਪੈ ਗਿਆ ਤੇ ਉਹ ਸਿਪਾਹੀ ਆ ਗਏ। ਜਦੋਂ ਆਏ, ਮਹਾਰਾਜ ਜੀ, ਸੰਤ ਜੀ, ਸਾਨੂੰ ਬੜਾ ਸਖਤ ਹੁਕਮ ਹੋਇਆ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇਹੋ ਹੀ ਉਡੀਕਦੇ ਸਾਂ, ਚਲੋ ਚੱਲੀਏ। ਜਦੋਂ ਪਹੁੰਚੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹਾਂ ਭਈ ਮਲਕ ਭਾਗੋ, ਕੀ ਛਕਾਉਣਾ ਦੱਸ, ਕਾਹਦੇ ਵਾਸਤੇ ਇੰਨੀ ਤਾੜਨਾ ਕਰਦਾ ਸਾਂ? ਉਹ ਆਂਦਾ ਜੀ ਆ ਇੰਨੇ ਪਦਾਰਥ ਨੇ। ਮਹਾਰਾਜ ਕਹਿੰਦੇ ਲਿਆਓ। ਥਾਲੀ ਵਿੱਚ ਪੈ ਕੇ ਜਦੋਂ ਪਦਾਰਥ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਆਉਂਦੇ ਨੇ, ਉੱਥੇ ਕਿਵੇਂ ਫਿਰ ਨਾਮ ਦੀ ਮਹਿਮਾ ਨੂੰ ਪ੍ਰਗਟ ਕਰਦੇ ਗੁਰੂ ਨਾਨਕ ਦੇਵ ਜੀ ਮਹਾਰਾਜ। ਸਭ ਕਹਿੰਦੇ ਨੇ ਮਲਕ ਭਾਗੋ ਚੁੱਕ ਥਾਲੀ ਮੇਰੇ ਅੱਗੋਂ, ਇਸ ਥਾਲੀ ਦੇ ਵਿੱਚੋਂ ਬੜੀ ਬਦਬੂ ਆਉਂਦੀ ਹੈ, ਇਹ ਮੇਰੇ ਖਾਣ ਯੋਗ ਨਹੀਂ। ਉਹ ਕਹਿੰਦਾ ਜੀ ਬੋ ਆਉਂਦੀ ਹੈ, ਕੀ ਕਹਿ ਰਹੇ ਹੋ? ਲੋਕਾਂ ਦੇ ਕੰਨ ਖੜੇ ਹੋ ਗਏ ਜਿਹੜੇ ਮਲਕ ਭਾਗੋ ਦੇ ਵਿਹੜੇ ਵਿੱਚ ਬੈਠੇ ਹੋਏ ਸੀ। ਆਹ ਕੀ ਕਹਿ ਦਿੱਤਾ ਇਹਨਾਂ ਸੰਤਾਂ ਨੇ ਆਣ ਕੇ? ਮਹਾਰਾਜ ਕਹਿੰਦੇ ਆ ਚੁੱਕ ਇਹਨੂੰ ਮੇਰੇ ਅੱਗੋਂ, ਇਹ ਮੇਰੇ ਖਾਣ ਯੋਗ ਨਹੀਂ। ਉਹਨੇ ਆਖਿਆ ਜੀ ਇੰਨੇ ਲੋਕ ਖਾ ਰਹੇ ਨੇ, ਖਾ ਖਾ ਕੇ ਤੇ ਮੈਨੂੰ ਅਸ਼ੀਰਵਾਦ ਦੇ ਰਹੇ ਨੇ, ਏਡੇ ਏਡੇ ਪੰਡਤ ਬ੍ਰਾਹਮਣ ਰਿਸ਼ੀ ਮੁਨੀ ਤਪਸਵੀ ਲੋਕ ਆਏ, ਇਹ ਹੁਣ ਵੀ ਅਸ਼ੀਰਵਾਦ ਦੇ ਰਹੇ ਆ। ਮਹਾਰਾਜ ਕਹਿੰਦੇ ਇਹੋ ਹੀ ਤੇ ਗੱਲ ਖਰਾਬ ਹੋਈ ਆ ਮਲਕ ਭਾਗੋ, ਇਹਨਾਂ ਦੀਆਂ ਅਸੀਸਾਂ ਨੇ ਤੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਹੈ। ਉਹਨੇ ਆਖਿਆ ਇਹਨਾਂ ਦੀਆਂ ਅਸੀਸਾਂ ਨੇ ਮੇਰੀ ਜ਼ਿੰਦਗੀ ਕਿੱਦਾਂ ਖਰਾਬ ਕਰਤੀ ਆ? ਮਹਾਰਾਜ ਕਹਿੰਦੇ ਨੇ ਸੁਣ ਮੇਰੀ ਗੱਲ, ਇਹ ਅਸੀਸ ਕੌਣ ਦੇ ਰਹੇ ਨੇ? ਕਦੀ ਇਹਨਾਂ ਦੇ ਅੰਦਰ ਝਾਕ ਕੇ ਵੇਖਿਆ ਜਿਹੜੇ ਤੇਰੇ ਘਰ ਆਏ ਨੇ? ਇਹਨਾਂ ਵਿੱਚੋਂ ਕੋਈ ਵੀ ਅੰਮ੍ਰਿਤ ਵੇਲੇ ਉੱਠਣ ਵਾਲਾ ਨਹੀਂ, ਇਹਨਾਂ ਦੇ ਵਿੱਚੋਂ ਕੋਈ ਵੀ ਨਾਮ ਦਾ ਅਭਿਆਸੀ ਨਹੀਂ, ਇਹਨਾਂ ਦੇ ਵਿੱਚੋਂ ਕੋਈ ਭਗਤੀ ਨਹੀਂ ਬੋਲਦੀ, ਤੇਰੀ ਦਿੱਤੀ ਹੋਈ ਮਾਇਆ ਇਹਨਾਂ ਦੇ ਵਿੱਚੋਂ ਬੋਲਦੀ ਆ, ਤੇਰੇ ਦਿੱਤੇ ਹੋਏ ਕੱਪੜੇ ਇਹਨਾਂ ਵਿੱਚੋਂ ਬੋਲ ਰਹੇ ਆ, ਤੇਰੇ ਖਾਧੇ ਹੋਏ ਪਦਾਰਥ ਇਹਨਾਂ ਦੇ ਵਿੱਚੋਂ ਬੋਲਦੇ, ਇਹ ਤੇ ਤੇਰੀ ਚਾਪਲੂਸੀ ਕਰਦੇ ਆ, ਇਹਨਾਂ ਇਹ ਅਸ਼ੀਰਵਾਦ ਦੇਣ ਦੇ ਯੋਗ ਹੀ ਨਹੀਂ ਹੈਗੇ। ਜਦੋਂ ਮਹਾਰਾਜ ਨੇ ਇੰਨੀ ਗੱਲ ਆਖੀ, ਸਾਰੀ ਦੁਨੀਆ ਦੇ ਕੰਨ ਖੜੇ ਹੋ ਗਏ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਥੇ ਸ਼ਲੋਕ ਉਚਾਰਨ ਕਰਕੇ ਆਖਿਆ ਸੁਣ ਮੇਰੀ ਗੱਲ, ਇਹਨਾਂ ਦੇ ਅਸ਼ੀਰਵਾਦ ਤੇ ਅਸੀਸਾਂ ਪਤਾ ਕੀ ਕਰਦੀਆਂ ਨੇ? ਕੋਈ ਬੰਦਾ ਗਲਤੀ ਕਰਦਾ, ਕੋਈ ਕੋਈ ਵੀ ਬੰਦਾ ਲਾ ਲਓ, ਕੋਈ ਆਗੂ ਆ ਕਿਸੇ ਵੀ ਤਰ੍ਹਾਂ ਦਾ, ਉਹਦੇ ਮਗਰ ਤੁਰਨ ਵਾਲੇ ਬੰਦੇ ਜੇ ਉਹਨੂੰ ਸਮਝਾਉਂਦੇ ਨਹੀਂ ਕਿ ਆਹ ਗੱਲ ਗਲਤ ਆ, ਤੇ ਉਹ ਬੰਦੇ ਉਹਦੇ ਸੱਜਣ ਨਹੀਂ, ਉਹਦੇ ਦੁਸ਼ਮਣ ਨੇ, ਕਿਉਂਕਿ ਗਲਤੀਆਂ ਕਰ ਕਰਕੇ ਉਹ ਨੀਵਾਂ ਡਿੱਗਦਾ ਜਾਂਦਾ, ਉਹ ਮਗਰ ਉਹਦੀ ਸਲਾਹੁਤਾ ਕਰੀ ਜਾਂਦੇ ਆ ਵੀ ਬਹੁਤ ਚੰਗਾ, ਬਹੁਤ ਚੰਗਾ। ਮਹਾਰਾਜ ਕਹਿੰਦੇ ਨੇ ਕੁਲਹਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਲੱਜ, ਚੂਹਾ ਖੱਡ ਨਾ ਮਾਵਈ ਟਿੱਕਲ ਵੱਜੈ ਛੱਜ। ਮਹਾਰਾਜ ਕਹਿੰਦੇ ਜਿੱਦਾਂ ਚੂਹੇ ਦੇ ਲੱਕ ਨਾਲ ਛੱਜ ਵੱਜਾ ਤੇ ਉਹ ਮੁੜ ਕੇ ਜਦੋਂ ਮਗਰ ਬਿੱਲੀ ਬਿੱਲਾ ਚੜਿਆ, ਉਹ ਖੁੱਡ ਵਿੱਚ ਨਹੀਂ ਨਾ ਵੜ ਸਕਦਾ ਤੇ ਮਾਰਿਆ ਜਾਂਦਾ। ਤੇਰੀਆਂ ਸਿਫਤਾਂ ਤੇ ਛੱਜ ਤੇਰੇ ਮਗਰ ਇਹਨਾਂ ਨੇ ਬੰਨ੍ਹ ਦਿੱਤਾ ਹੈ। ਔਰ ਇਹ ਆਖੀ ਜਾਂਦੇ ਆ ਵੀ ਮਲਕ ਭਾਗੋ ਵਰਗਾ ਬੰਦਾ ਹੀ ਕੋਈ ਨਹੀਂ, ਮਲਕ ਭਾਗੋ ਵਰਗਾ ਦਾਨੀ ਕੋਈ ਨਹੀਂ। ਪਰ ਕੀ ਕਰੇਗਾ ਇਹੋ ਜਿਹੇ ਦਾਨ ਨੂੰ ਜਿਹਦੀ ਕਮਾਈ ਹੱਕ ਦੀ ਨਹੀਂ? ਇਹਨਾਂ ਦੀਆਂ ਅਸੀਸਾਂ ਦਾ ਕੀ ਕਰੇਗਾ? ਮਹਾਰਾਜ ਕਹਿੰਦੇ ਨੇ ਇਸ ਸਾਰੇ ਏਮਨਾਬਾਦ ਦੇ ਵਿੱਚ ਇੱਕੋ ਹੀ ਬੰਦਾ ਸੀ ਅਸੀਸ ਦੇਣ ਦੇ ਯੋਗ, ਜਿਨ੍ਹਾਂ ਵੱਲ ਤੁਹਾਡਾ ਧਿਆਨ ਹੀ ਨਹੀਂ ਗਿਆ।
ਹੁਣ ਨਾਮ ਦੀ ਮਹਿਮਾ ਨੂੰ ਪ੍ਰਗਟ ਕਰਨਾ ਸੀ, ਕਿਉਂਕਿ ਮਾਹੌਲ ਹੋ ਗਿਆ ਸੀ ਬੜਾ ਗਰਮ। ਜਿਨ੍ਹਾਂ ਨੂੰ ਮਹਾਰਾਜ ਨੇ ਆਖਿਆ ਨਾ ਕਿ ਇਹਨਾਂ ਦੇ ਪੱਲੇ ਕੱਖ ਨਹੀਂ, ਉਹ ਵੀ ਗੁਰੂ ਨਾਨਕ ਦੇਵ ਜੀ ਦੇ ਨਾਲ ਗਰਮ ਹੋਏ। ਇਹ ਕੀ ਕਿਹਾ ਤੁਸਾਂ ਸਾਨੂੰ, ਸਾਰੀ ਦੁਨੀਆ ਸਾਡਾ ਸਤਿਕਾਰ ਕਰਦੀ ਹੈ। ਮਹਾਰਾਜ ਕਹਿੰਦੇ ਨੇ ਸੁਣੋ ਮੇਰੀ ਗੱਲ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੇ ਹੈ ਉਤਰੇ ਨਾਹੀ ਮੈਲ। ਮਲਕ ਭਾਗੋ, ਜੇ ਤੇਰੀ ਕਮਾਈ ਹੱਕ ਦੀ ਨਹੀਂ, ਜੇ ਤੇਰੇ ਪੱਲੇ ਸਿਮਰਨ ਨਹੀਂ, ਤੇ ਮਹਾਰਾਜ ਕਹਿੰਦੇ ਨੇ ਲੋਕ ਵਿਖਾਵਾ ਜਿੰਨਾ ਮਰਜ਼ੀ ਕਰ, ਲੰਗਰ ਲਾ ਲਾ ਕੇ, ਜਿੰਨੀਆਂ ਮਰਜ਼ੀ ਤੀਰਥਾਂ ਤੇ ਵੀ ਦਾਨ ਕਰਕੇ ਆ, ਜੇ ਤੇਰੇ ਪੱਲੇ ਸ਼ਬਦ ਦੀ ਕਮਾਈ ਨਹੀਂ, ਤੇਰਾ ਮਨ ਕਦੀ ਵੀ ਸ਼ੁੱਧ ਨਹੀਂ ਹੋ ਸਕਦਾ। ਤੇ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਵਿਰਲਾ ਬੁੱਝੈ ਕੋਏ। ਲੋਕੀ ਤੇ ਭੁਲੇਖੇ ਵਿੱਚ ਤੁਰੇ ਫਿਰਦੇ ਆ। ਸਾਫ਼ ਕੱਪੜੇ ਪਾਉਣ ਨਾਲ ਬੰਦਾ ਸਾਫ਼ ਨਹੀਂ ਹੋ ਚੱਲਿਆ, ਬਹੁਤੀ ਵਾਰੀ ਨਹਾਉਣ ਨਾਲ ਬੰਦਾ ਸਾਫ਼ ਨਹੀਂ ਹੋ ਚੱਲਿਆ। ਮਹਾਰਾਜ ਕਹਿੰਦੇ ਪਾਣੀ ਕਿੱਦਾਂ ਕਿਸੇ ਨੂੰ ਸਾਫ਼ ਕਰੂਗਾ? ਪਾਣੀ ਚਿੱਤ ਨਾ ਧੋਪਈ, ਮੁਖ ਪੀਤੇ ਤਿੱਖ ਜਾਏ। ਪਾਣੀ ਨੇ ਕਦੀ ਕਿਸੇ ਦਾ ਮਨ ਸ਼ੁੱਧ ਨਹੀਂ ਕੀਤਾ। ਪਾਣੀ ਪੀਣ ਦੇ ਨਾਲ ਬੰਦੇ ਦੀ ਪਿਆਸ ਮਿਟ ਸਕਦੀ ਆ, ਸਰੀਰ ਠੰਡਾ ਹੋ ਸਕਦਾ, ਕਿਸੇ ਦੇ ਮਨ ਨੂੰ ਠੰਡ ਨਹੀਂ ਪੈ ਸਕਦੀ। ਤੂੰ ਕਰ ਜੋ ਕਰਨਾ ਹੈ। ਮਲਕ ਭਾਗੋ ਨੂੰ ਤੇ ਖੜਿਆਂ ਕਰ ਦਿੱਤਾ ਦੋ ਪੈਰਾਂ ਤੇ। ਔਰ ਉਹ ਜਿਹੜੇ ਲੋਕ ਸੀ, ਮਹਾਰਾਜ ਕਹਿੰਦੇ ਸੁਣੋ ਮੇਰੀ ਗੱਲ, ਇੱਕੋ ਹੀ ਬੰਦਾ ਵਾ ਏਮਨਾਬਾਦ ਵਿੱਚ ਮਲਕ ਭਾਗੋ ਜਿਹੜਾ ਤੈਨੂੰ ਅਸੀਸ ਦੇ ਸਕਦਾ ਸੀ, ਜਿਹਦੇ ਵੱਲ ਤੇਰਾ ਧਿਆਨ ਹੀ ਨਹੀਂ ਪਿਆ। ਉਹਨਾਂ ਕਿਹਾ ਜੀ ਉਹ ਕੌਣ ਆ ਇੱਥੇ ਏਮਨਾਬਾਦ ਵਿੱਚ? ਜਿੰਨੇ ਹੈਗੇ ਸੀ ਤਪਸਵੀ ਉਹ ਤਾਂ ਮੈਂ ਬੁਲਾਏ ਆ। ਫਿਰ ਮਹਾਰਾਜ ਨੇ ਧਿਆਨ ਮਾਰਿਆ। ਜਦੋਂ ਗੁਰੂ ਨਾਨਕ ਸਾਹਿਬ ਆਏ ਸੀ, ਭਾਈ ਲਾਲੋ ਨੂੰ ਨਾਲ ਲੈ ਕੇ ਆਏ ਸੀ। ਸਾਰਿਆਂ ਵੱਲ ਨਜ਼ਰ ਮਾਰਦਿਆਂ ਜਦੋਂ ਭਾਈ ਲਾਲੋ ਸਾਹਮਣੇ ਬੈਠਾ ਸੀ, ਉੱਥੇ ਨਜ਼ਰ ਟਿਕ ਗਈ, ਕਿਉਂਕਿ ਉਹਨਾਂ ਦਾ ਸਰੀਰ, ਉਹਨਾਂ ਦਾ ਜੀਵਨ ਏਦਾਂ ਸੀ ਜਿਵੇਂ ਭਾਈ ਗੁਰਦਾਸ ਜੀ ਨੇ ਆਖਿਆ, ਜਿਉਂ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਪਲੇਟਾ। ਜਿਵੇਂ ਕਿਸੇ ਮੈਲੇ ਜੇ ਕੱਪੜੇ ਦੇ ਵਿੱਚ ਇੱਕ ਹੀਰਾ ਬੰਨ੍ਹ ਕੇ ਰੱਖਿਆ ਹੋਵੇ, ਜਿੱਦਣ ਮੁੱਲ ਪਏਗਾ ਉਦਣ ਹੀਰੇ ਦਾ ਮੁੱਲ ਪੈਣਾ ਵਾ, ਕੱਪੜੇ ਦਾ ਮੁੱਲ ਨਹੀਂ ਪੈਣਾ, ਭਾਵੇਂ ਕਿਸੇ ਮੈਲੇ ਕੱਪੜੇ ਵਿੱਚ ਹੀ ਉਹਨੂੰ ਲਪੇਟ ਛੱਡੋ। ਉਹ ਸਾਹਮਣੇ ਸੀ ਉਹ ਗੁਰੂ ਕਾ ਪਿਆਰਾ, ਨਾਮ ਦੀ ਕਮਾਈ ਕਰਨ ਵਾਲਾ, ਉਹਦੇ ਤੇ ਨਜ਼ਰ ਟਿਕੀ। ਮਹਾਰਾਜ ਕਹਿੰਦੇ ਭਾਈ ਲਾਲੋ ਜੀ ਮਹਾਰਾਜ, ਜਾ ਘਰ ਪਤਾ ਕਰ ਕੁਛ ਬਣਿਆ ਹੈ। ਹੁਣ ਨਾਮ ਨੂੰ ਪ੍ਰਗਟ ਕਰਨਾ ਹੈ ਸਾਹਿਬ ਨੇ, ਜਿਸ ਕੰਮ ਵਾਸਤੇ ਤੁਰੇ ਸਨ। ਦੌੜ ਕੇ ਗਿਆ, ਆਪਣੀ ਘਰਵਾਲੀ ਨੂੰ ਪੁੱਛਿਆ ਕੁਝ ਪ੍ਰਸ਼ਾਦਾ ਬਣਿਆ ਹੈ ਕੋਈ? ਉਹਨੇ ਇੱਕ ਪ੍ਰਸ਼ਾਦਾ ਆਖਿਆ, ਸੁੱਕਾ ਪ੍ਰਸ਼ਾਦਾ ਸੀ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੂੰ ਕੋਧਰੇ ਦਾ ਪ੍ਰਸ਼ਾਦਾ ਛਕਾਉਂਦਾ ਸੀ। ਕੱਪੜੇ ਵਿੱਚ ਲਪੇਟਿਆ, ਦੌੜਿਆ ਤੇ ਮਲਕ ਭਾਗੋ ਦੀ ਹਵੇਲੀ ਵਿੱਚ ਆ ਗਿਆ। ਮਹਾਰਾਜ ਆਖਿਆ ਆ ਗਿਆ ਜੀ ਮਹਾਰਾਜ। ਲਿਆਓ, ਲੈ ਭਈ ਮਲਕ ਵੇਖ, ਤੈਨੂੰ ਪ੍ਰਸ਼ਾਦਾ ਵਿਖਾਈਏ ਵੀ ਪ੍ਰਸ਼ਾਦਾ ਕਿਹਨੂੰ ਕਹਿੰਦੇ ਆ। ਲੋਕਾਂ ਅੱਡੀਆਂ ਚੁੱਕ ਚੁੱਕ ਕੇ ਵੇਖਿਆ ਵੀ ਆਹ ਗਰੀਬ ਤਰਖਾਣ ਬੰਦਾ, ਦਿਹਾੜੀਦਾਰ ਬੰਦਾ ਵਾ, ਇਹ ਕੀ ਲਿਆਇਆ ਹੋਊਗਾ ਆਪਣੇ ਘਰੋਂ ਜਿਹਨੂੰ ਗੁਰੂ ਨਾਨਕ ਸਾਹਿਬ ਬਹੁਤਾ ਖੁਸ਼ ਹੁੰਦੇ ਆ ਜਿਹਦੇ ਖਾਣ ਤੇ। ਇੱਕ ਦੂਜੇ ਦੇ ਮੋਢਿਆਂ ਤੋਂ ਅੱਡੀਆਂ ਚੁੱਕ ਚੁੱਕ ਕੇ ਲੋਕਾਂ ਵੇਖਿਆ ਤੇ ਉਸ ਗਰੀਬ ਸਿੱਖ ਨੇ ਕੱਪੜੇ ਦੇ ਵਿੱਚੋਂ ਕੱਢ ਕੇ ਤੇ ਸੁੱਕੀ ਰੋਟੀ ਜਿਹੜੀ ਸੀ ਉਹ ਗੁਰੂ ਨਾਨਕ ਦੇਵ ਜੀ ਦੇ ਅੱਗੇ ਭੇਟ ਕੀਤੀ। ਮਹਾਰਾਜ ਜੀ ਇਹੋ ਹੀ ਬਣੀ ਸੀ। ਮਹਾਰਾਜ ਆਂਦੇ ਆ ਲਿਆਓ, ਹੱਥ ਵਿੱਚ ਫੜ ਲਈ। ਉਹ ਜਿਹੜੀਆਂ ਪੂਰੀਆਂ ਲਈ ਫਿਰਦਾ ਸੀ ਉਹਦੀਆਂ ਪੂਰੀਆਂ ਨੂੰ ਵੀ ਫੜ ਲਿਆ ਤੇ ਭਾਈ ਲਾਲੋ ਦੇ ਉਸ ਪ੍ਰਸ਼ਾਦੇ ਨੂੰ ਵੀ ਫੜ ਲਿਆ। ਤੇ ਜਦੋਂ ਉਹਨੂੰ ਘੁੱਟਿਆ, ਸਾਰਾ ਸੰਸਾਰ ਜਾਣਦਾ ਹੈ ਬਾਬੇ ਦੀਆਂ ਗੱਲ ਬਾਤਾਂ ਨੂੰ। ਮਲਕ ਭਾਗੋ ਦੀਆਂ ਪੂੜੀਆਂ 'ਚ ਜਦੋਂ ਖੂਨ ਵਗਿਆ, ਭਾਈ ਲਾਲੋ ਦੇ ਪ੍ਰਸ਼ਾਦੇ ਦੇ ਵਿੱਚੋਂ ਜਦੋਂ ਦੁੱਧ ਵਗਿਆ ਤੇ ਖਾਣ ਵਾਲੇ ਜਿਹੜੇ ਅਸੀਸਾਂ ਦਿੰਦੇ ਸੀ ਉਹਨਾਂ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ ਤੇ ਮਲਕ ਭਾਗੋ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ। ਮਹਾਰਾਜ ਕਹਿੰਦੇ ਸੁਣ ਮਲਕ ਭਾਗੋ, ਜਿਨ ਪੱਟ ਅੰਦਰ ਬਾਹਰ ਗੁੱਦੜ, ਉਹਦੇ ਘਰ ਜੋ ਮਹਾਰਾਜ ਨੇ ਸ਼ਬਦ ਰਾਹੀਂ ਸਮਝਾਇਆ, ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੋ ਲੱਗਾ ਰੱਬ ਸੇਤੀ ਵੇਖਨੇ ਵਿਚਾਰ। ਇਹਨੂੰ ਦਿਹਾੜੀਦਾਰ ਤਰਖਾਣ ਨਾ ਜਾਣੀ। ਮਹਾਰਾਜ ਕਹਿੰਦੇ ਨੇ ਹੀਰਿਆਂ ਮੋਤੀਆਂ ਤੋਂ ਕੀਮਤੀ ਜੀਵਨ ਆ ਭਾਈ ਲਾਲੋ ਦਾ, ਕਿਉਂਕਿ ਇਹਦੇ ਹਿਰਦੇ ਵਿੱਚ ਵਸਿਆ ਹੋਇਆ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਨੇ ਇਹਦੇ ਕੱਪੜਿਆਂ ਨੂੰ ਵੇਖ ਕੇ ਕੀ ਕਰੇਗਾ, ਇਹਦਾ ਤੇ ਹਿਰਦਾ ਰੇਸ਼ਮ ਤੋਂ ਵੀ ਜ਼ਿਆਦਾ ਕੀਮਤੀ ਆ। ਔਰ ਸੁਣ, ਆਪਣੀ ਗੱਲ ਸੁਣ, ਜਿਹੜਾ ਬੰਦਾ ਅੰਦਰ ਦਾ ਝੂਠਾ ਵਾ, ਜਿਹੜਾ ਬੰਦਾ ਅੰਦਰ ਦਾ ਬੇਈਮਾਨ ਆ, ਉਹਨੇ ਬਾਹਰੋਂ ਵਿਖਾਵਾ ਜਿੱਦਾਂ ਦਾ ਮਰਜ਼ੀ ਕੀਤਾ ਹੋਵੇ, ਬਾਰੇ ਕਹਿੰਦੇ ਉਹ ਬੰਦਾ ਕਦੀ ਵੀ ਪ੍ਰਮਾਤਮਾ ਦੇ ਘਰ ਪ੍ਰਵਾਨ ਨਹੀਂ ਹੁੰਦਾ। ਸਾਹਿਬ ਗਰੀਬ ਨਵਾਜ਼ ਜੀ ਨੇ ਨਾਮ ਜਪਣ ਵਾਲਾ ਭਾਵੇਂ ਕਿਸੇ ਕੁੱਲੀ ਵਿੱਚ ਬੈਠਾ ਹੋਇਆ ਸੀ, ਉਹਦੀ ਮਹਾਨਤਾ ਪ੍ਰਗਟ ਕਰ ਦਿੱਤੀ ਦੁਨੀਆ ਵਿੱਚ। ਤੇ ਜਿਹਦੇ ਪੱਲੇ ਨਾਮ ਨਹੀਂ ਸੀ ਉਹਨੂੰ ਚਿੱਟੇ ਦਿਨ ਵਾਂਗ ਸਾਫ਼ ਕਰਕੇ ਮਹਾਰਾਜ ਨੇ ਆਖਿਆ ਸੁਣ, ਉਹਦੀ ਗਰੀਬੀ ਕਰਕੇ ਉਹਨੂੰ ਦੱਬਦੇ ਸੋ। ਉੱਥੇ ਫਿਰ ਸ਼ਲੋਕ ਉਚਾਰਿਆ। ਮਹਾਰਾਜ ਕਹਿੰਦੇ ਨੇ ਰਾਤੀ ਹੋਵਣ ਕਾਲੀਆਂ ਸੁਪੇਦਾਂ ਸੇ ਵੰਨ, ਦੇਹੋ ਬੱਗਾ ਤਪੇ ਘਣਾ ਕਾਲਿਆਂ ਕਾਲੇ ਵੰਨ। ਹੁਣ ਉਹਨਾਂ ਨੂੰ ਸਮਝ ਨਹੀਂ ਸੀ ਲੱਗਦੀ। ਮਹਾਰਾਜ ਕਹਿੰਦੇ ਸੁਣੋ, ਰਾਤੀ ਹੋਵਣ ਕਾਲੀਆਂ, ਮੱਸਿਆ ਦੀ ਕਾਲੀ ਰਾਤ ਹੋਵੇ ਤੇ ਉਸ ਕਾਲੀ ਰਾਤ ਦੇ ਵਿੱਚ ਕੋਈ ਚਿੱਟਾ ਕੱਪੜਾ ਰੱਖ ਦਿਓ। ਮੱਸਿਆ ਦੀ ਕਾਲੀ ਰਾਤ ਜਦੋਂ ਬਿਲਕੁਲ ਵੀ ਚੰਦਰਮਾ ਨਹੀਂ ਚੜ੍ਹਦਾ, ਲੋ ਬਿਲਕੁਲ ਨਹੀਂ ਹੁੰਦੀ। ਮਹਾਰਾਜ ਕਹਿੰਦੇ ਨੇ ਘੁੱਪ ਹਨੇਰੀ ਕਾਲੀ ਰਾਤ ਦੇ ਵਿੱਚ ਕੋਈ ਚਿੱਟੀ ਚੀਜ਼ ਰੱਖ ਦਿਓ ਤੇ ਹਨੇਰਾ ਸਾਰੀ ਰਾਤ ਜ਼ੋਰ ਲਾ ਲਾ ਕੇ ਮਰ ਜਾਵੇ, ਉਸ ਚਿੱਟੀ ਚੀਜ਼ ਨੂੰ ਕਾਲੀ ਨਹੀਂ ਕਰ ਸਕਦਾ, ਉਹ ਚਿੱਟੀ ਚੀਜ਼ ਚਿੱਟੀ ਰਵੇ, ਹਨੇਰਾ ਕੁਛ ਵੀ ਨਹੀਂ ਕਰ ਸਕਦਾ। ਤੇ ਦੇਹੋ ਬੱਗਾ ਤਪੇ ਘਣਾ, ਕਾਲਿਆਂ ਕਾਲੇ ਵੰਨ, ਚਿੱਟੀ ਧੁੱਪ ਚੜੀ ਹੋਵੇ, ਉਸ ਚਿੱਟੀ ਧੁੱਪ ਦੇ ਵਿੱਚ ਕੋਈ ਕਾਲੀ ਚੀਜ਼ ਰੱਖ ਦਿਓ ਤੇ ਸੂਰਜ ਜ਼ੋਰ ਲਾ ਲਾ ਕੇ ਮਰ ਜੇ, ਕਾਲੀ ਚੀਜ਼ ਨੂੰ ਚਿੱਟੀ ਨਹੀਂ ਕਰ ਸਕਦਾ। ਤੇਰੇ ਵਰਗੇ ਦੇ ਅੰਦਰ ਮੈਲ ਆ ਨਗੁਰੇਪਣ ਦੀ, ਕਿਉਂਕਿ ਤੇਰਾ ਗੁਰੂ ਨਹੀਂ ਕੋਈ, ਤੇਰੇ ਅੰਦਰ ਸ਼ਬਦ ਦੀ ਕਮਾਈ ਨਹੀਂ। ਆ ਸਾਰੀ ਲੋਕ ਮਹਾਰਾਜ ਆਖਣ ਲੱਗੇ ਅਸੀਸਾਂ ਦੇ ਦੇ ਕੇ ਤੇਰਾ ਵਿਹੜਾ ਭਰ ਦੇਣ, ਕੋਠੇ ਤੇ ਚੜ੍ਹ ਚੜ੍ਹ ਕੇ ਤੇਰੇ ਨਾਂ ਦੀ ਦੁਹਾਈ ਦੇਣ, ਪਰ ਜਿਵੇਂ ਕਾਲੇ ਕੱਪੜੇ ਨੂੰ ਸੂਰਜ ਚਿੱਟਾ ਨਹੀਂ ਨਾ ਕਰ ਸਕਦਾ, ਇਹਨਾਂ ਦੀਆਂ ਸਿਫਤਾਂ ਨੇ ਤੈਨੂੰ ਪਵਿੱਤਰ ਨਹੀਂ ਕਰਨਾ, ਤੂੰ ਮੈਲਾ ਹੈ ਤੇ ਮੈਲਾ ਹੀ ਰਹੇਗਾ। ਮਹਾਰਾਜ ਕਹਿੰਦੇ ਨੇ ਜਿਵੇਂ ਮੱਸਿਆ ਦੀ ਕਾਲੀ ਰਾਤ ਕਾਲੇ ਕੱਪੜੇ ਨੂੰ ਕਾਲਾ ਨਹੀਂ ਕਰ ਸਕਦੀ, ਭਾਈ ਲਾਲੋ ਗਰੀਬੀ ਨੇ ਇਹਨੂੰ ਢੱਕਿਆ ਜ਼ਰੂਰ ਆ। ਗੱਲ ਵੱਖਰੀ ਆ ਵੀ ਮਾੜੇ ਬੰਦੇ ਦੀ ਕੋਈ ਸਿਫਤ ਨਹੀਂ ਕਰਦਾ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਇੰਝ ਹੀ ਕਹਿੰਦੇ ਨੇ, ਨਿਰਧਨ ਆਦਰ ਕੋਇ ਨਾ ਦੇ। ਮਹਾਰਾਜ ਕਹਿੰਦੇ ਨੇ ਗਰੀਬ ਆ, ਇਹਨੂੰ ਗਰੀਬੀ ਨੇ ਢੱਕ ਛੜਿਆ ਵਾ, ਪਰ ਮੈਂ ਘਰੋਂ ਕਾਹਦੇ ਵਾਸਤੇ ਤੁਰਿਆ? ਮਹਾਰਾਜ ਕਹਿੰਦੇ ਨੇ ਮੈਂ ਇਸੇ ਕਰਕੇ ਤੁਰਿਆ ਹੋਇਆ, ਜਿਹੜੇ ਦੱਬੇ ਕੁਚਲੇ ਲੋਕ ਨੇ, ਸੱਚ ਉਹਨਾਂ ਦੀ ਗੰਢ ਵਿੱਚ ਬੱਝਾ ਹੋਇਆ, ਪੱਲੇ ਬੱਝਾ ਹੋਇਆ। ਮਹਾਰਾਜ ਕਹਿੰਦੇ ਉਹਨਾਂ ਨੂੰ ਦੁਨੀਆ ਤੇ ਉੱਘਾ ਕਰ ਦਿਆਂਗਾ ਔਰ ਤੇਰੇ ਵਰਗੇ।